ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮਸਤੰ ਨਿਰਕਰਮੇ, ਨਮਸਤੰ ਨਿਰਭਰਮੇ, ਨਮਸਤੰ ਨਿਰਦੇਸੇ, ਨਮਸਤੰ ਨਿਰਭੇਸੇ, ਨਮਸਤੰ ਨਿਰਨਾਮੇ, ਨਮਸਤੰ ਨਿਰਕਾਮੇ, ਨਮਸਤੰ ਨਿਰਧਾਤੇ, ਨਮਸਤੰ ਨਿਰਘਾਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗਰੀਬ ਨਵਾਜ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤਿੰਨਾਂ ਦੀ ਪਵਿੱਤਰ ਬਾਣੀ ਸ੍ਰੀ ਜਾਪ ਸਾਹਿਬ। ਸੋ ਜਾਪ ਸਾਹਿਬ ਜੀ ਦੀ ਜੋ ਲੜੀਵਾਰ ਸੰਥਿਆ ਅਤੇ ਵਿਆਖਿਆ ਆਪਾਂ ਕਰ ਰਹੇ ਹਾਂ, ਸੋ ਆਓ ਅਗਲੀਆਂ ਪੰਕਤੀਆਂ ਦੀ ਵਿਆਖਿਆ ਤੇ ਸੰਥਿਆ ਕਰਕੇ ਲਾਹੇ ਪ੍ਰਾਪਤ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮਸਤੰ ਨਿਰਕਰਮੇ। ਸੋ ਨਮਸਤੰ ਪਾਠ ਬੋਲਣਾ ਹੈ। ਨੰਨਾ ਮੰਮਾ ਸੱਸਾ ਤੱਤੇ ਨੂੰ ਟਿੱਪੀ ਹੈ। ਨਮਸਤੰ, ਨਮਸਤ ਤੰਗ ਨਹੀਂ ਕਹਿਣਾ, ਨਮਸਤੰ। ਸੋ ਨਿਰਕਰਮੇ, ਨੰਨਾ ਨੰਨੇ ਦੇ ਪੈਰ ਚ ਰਾਰਾ ਹੈ ਤੇ ਰਾਰੇ ਨੂੰ ਸਿਹਾਰੀ, ਕੱਕਾ ਰਾਰਾ ਮੰਮੇ ਨੂੰ ਲਾਂ, ਨਿਰਕਰਮੇ। ਪਾਠ ਨਿਰਕਰਮੇ ਕਰਨਾ ਹੈ। ਸੋ ਜਿਹੜਾ ਕਰਮ ਆਦਿਕਾਂ ਤੋਂ ਰਹਿਤ ਹੈ, ਕਰਮਾਂ ਆਦਿਕਾਂ ਤੋਂ ਜਿਹੜਾ ਰਹਿਤ ਹੈ ਨਾ, ਐਸੇ ਪਰਮਾਤਮਾ ਨੂੰ ਨਮਸਕਾਰ ਹੈ। ਸੋ ਐਸੇ ਪਰਮਾਤਮਾ ਨੂੰ ਨਮਸਕਾਰ ਹੈ ਜਿਹੜਾ ਕਰਮਾਂ ਤੋਂ ਰਹਿਤ ਹੈ। ਸੋ ਨਿਰਕਰਮੇ ਪਾਠ ਕਰਨਾ ਹੈ। ਨਮਸਤੰ ਨਿਰਭਰਮੇ। ਸੋ ਇੱਥੇ ਵੀ ਨੰਨੇ ਦੇ ਪੈਰ ਚ ਰਾਰਾ ਹੈ, ਸੋ ਨਿਰਭਰਮੇ ਪਾਠ ਕਰਨਾ ਹੈ। ਜਿਹੜਾ ਪੰਜ ਪ੍ਰਕਾਰ ਦੇ ਭਰਮਾਂ ਤੋਂ ਰਹਿਤ ਹੈ, ਭਰਮਾਂ ਆਦਿਕਾਂ ਦੇ ਵਿੱਚ ਨਹੀਂ ਪੈਂਦਾ, ਸੋ ਜਿਹੜਾ ਭਰਮਾਂ ਆਦਿਕਾਂ ਦੇ ਅਧੀਨ ਨਹੀਂ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਨਿਰਭਰਮੇ, ਨਮਸਤੰ ਨਿਰਦੇਸੇ। ਸੋ ਪਾਠ ਨਿਰਦੇਸੇ ਕਰਨਾ ਹੈ। ਨੰਨਾ ਤੇ ਇੱਥੇ ਵੀ ਨੰਨੇ ਦੇ ਪੈਰ ਵਿੱਚ ਰਾਰਾ ਹੈ, ਰਾਰੇ ਨੂੰ ਸਿਹਾਰੀ, ਦੱਦੇ ਲਾਂ ਸੱਸੇ ਲਾਂ, ਨਿਰਦੇਸੇ। ਸੋ ਜਿਹੜਾ ਦੇਸਾਂ ਆਦਿਕਾਂ ਤੋਂ ਵੀ ਰਹਿਤ ਹੈ, ਜਿਹਦਾ ਕੋਈ ਦੇਸ ਨਹੀਂ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ ਜਿਹੜਾ ਦੇਸਾਂ ਆਦਿਕਾਂ ਤੋਂ ਵੀ ਰਹਿਤ ਹੈ। ਨਮਸਤੰ ਨਿਰਭੇਸੇ।
ਨਿਰਭੇਸੇ ਪਾਠ। ਸੋ ਜਿਹਦਾ ਕੋਈ ਭੇਸ ਨਹੀਂ ਹੈ, ਜਿਹਦਾ ਕੋਈ ਭੇਖ ਨਹੀਂ ਹੈ, ਭੇਖਾਂ ਆਦਿਕਾਂ ਦੇ ਵਿੱਚ ਨਹੀਂ ਪੈਂਦਾ, ਭੇਖਾਂ ਆਦਿਕਾਂ ਤੋਂ ਰਹਿਤ ਹੈ। ਸੋ ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਨਿਰਨਾਮੇ, ਨਿਰਨਾਮੇ। ਸੋ ਨਿਰਨਾਮੇ ਪਾਠ ਕਰਨਾ ਹੈ ਜਿਹੜਾ ਨਾਮ ਆਦਿਕਾਂ ਤੋਂ ਰਹਿਤ ਹੈ। ਸੋ ਨਾਮ ਆਦਿਕਾਂ ਤੋਂ ਜਿਹੜਾ ਰਹਿਤ ਹੈ ਪ੍ਰਮਾਤਮਾ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਨਿਰਕਾਮੇ ਪਾਠ ਕਰਨਾ ਹੈ। ਨਮਸਤੰ ਨਿਰਕਾਮੇ। ਸੋ ਜਿਹੜਾ ਕਾਮ ਆਦਿਕਾਂ ਤੋਂ ਰਹਿਤ ਹੈ, ਕਾਮਨਾ ਤੋਂ ਰਹਿਤ ਹੈ, ਜਿਹਨੂੰ ਕਿਸੇ ਪ੍ਰਕਾਰ ਦੀ ਕਾਮਨਾ ਨਹੀਂ, ਇੱਛਾ ਨਹੀਂ ਹੈ, ਕਾਮ ਆਦਿਕ ਤੋਂ ਵੀ ਰਹਿਤ ਹੈ ਤੇ ਕਾਮਨਾ ਤੋਂ ਵੀ ਰਹਿਤ ਹੈ, ਕਿਸੇ ਪ੍ਰਕਾਰ ਦੀ ਇੱਛਾ ਨਹੀਂ ਰੱਖਦਾ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ ਨਿਰਕਾਮੇ। ਨਮਸਤੰ ਨਿਰਧਾਤੇ, ਨਮਸਤੰ ਨਿਰਧਾਤੇ। ਸੋ ਨਿਰਦਾਤੇ ਨਹੀਂ ਪਾਠ ਕਰਨਾ, ਨਿਰਧਾਤੇ। ਸੋ ਇੱਥੇ ਨੰਨਾ, ਨੰਨੇ ਦੇ ਪੈਰ ਚ ਰਾਰਾ, ਰਾਰੇ ਨੂੰ ਸਾਰੀ, ਧੱਦੇ ਨੂੰ ਕੰਨਾ, ਤੱਤੇ ਲਾਂ, ਨਿਰਧਾਤੇ। ਸੋ ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ ਜਿਹੜਾ ਪ੍ਰਕਿਰਤੀਆਂ ਤੋਂ ਰਹਿਤ ਹੈ ਅਥਵਾ ਮਾਇਆ ਤੋਂ ਰਹਿਤ ਹੈ। ਸੋ ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਿਰਦਾਤੇ ਪਾਠ ਨਹੀਂ ਹੈ, ਇਹ ਖਿਆਲ ਰੱਖਣਾ ਹੈ ਆਪਾਂ। ਦਾਤਾ ਤੇ ਉਹ ਪ੍ਰਮਾਤਮਾ ਹੈ ਹੀ ਹੈ, ਸੋ ਇਸ ਵਾਸਤੇ ਉਹਦੇ ਵਰਗਾ ਕੋਈ ਦਾਤਾ ਨਹੀਂ। ਇੱਥੇ ਨਿਰਧਾਤੇ ਹੈ, ਧੱਦੇ ਨਾਲ ਹੈ, ਦੱਦੇ ਨਾਲ ਨਹੀਂ ਪਾਠ ਆਇਆ। ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ ਜਿਹੜਾ ਮਾਇਆ ਆਦਿਕਾ ਤੋਂ, ਪ੍ਰਕਿਰਤੀਆਂ ਤੋਂ ਰਹਿਤ ਹੈ। ਨਮਸਤੰ ਨਿਰਧਾਤੇ, ਨਮਸਤੰ ਨਿਰਧਾਤੇ ਨਹੀਂ ਕਰਨਾ, ਨਮਸਤੰ ਨਿਰਧਾਤੇ, ਨਿਰਧਾਤੇ ਪਾਠ ਕਰਨਾ ਹੈ। ਨਮਸਤੰ ਨਿਰਘਾਤੇ। ਸੋ ਨਮਸਕਾਰ ਹੈ ਨਿਰਘਾਤੇ। ਸੋ ਘੱਗੇ ਦੇ ਨਾਲ ਹੈ। ਨੰਨਾ, ਨੰਨੇ ਦੇ ਪੈਰ ਚ ਰਾਰਾ, ਰਾਰੇ ਨੂੰ ਸਿਹਾਰੀ, ਘੱਗੇ ਕੰਨਾ, ਤੱਤੇ ਲਾਂ, ਨਿਰਘਾਤੇ। ਸੋ ਨਾਸ ਤੋਂ ਰਹਿਤ ਹੈ, ਜਿਹਨੂੰ ਕੋਈ ਨਾਸ ਨਹੀਂ ਕਰ ਸਕਦਾ। ਨਾਸ ਪੁਣੇ ਤੋਂ ਜਿਹੜਾ ਰਹਿਤ ਹੈ, ਨਾਸ ਹੋਣ ਤੋਂ ਜਿਹੜਾ ਰਹਿਤ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ ਭਾਈ। ਸੋ ਇਹ ਪਾਠ ਜਿਹੜੇ ਨੇ ਆਪਾਂ ਬੜੇ ਧਿਆਨ ਨਾਲ ਕਰਨੇ ਹਨ। ਨਮਸਤੰ ਨਿਰਧਾਤੇ, ਨਮਸਤੰ ਨਿਰਘਾਤੇ।
ਸੋ ਇੱਕ ਪਾਠ ਧੱਦੇ ਨਾਲ ਹੈ, ਦੂਜਾ ਘੱਗੇ ਨਾਲ ਹੈ। ਸੋ ਨੰਨਾ, ਨੰਨੇ ਦੇ ਪੈਰ ਚ ਰਾਰਾ, ਰਾਰੇ ਨੂੰ ਸਿਹਾਰੀ, ਧੱਦੇ ਕੰਨਾ ਤੱਤੇ ਲਾਂ, ਨਿਰਧਾਤੇ। ਸੋ ਅਗਲਾ ਪਾਠ ਨਮਸਤੰ ਨਿਰਘਾਤੇ। ਸੋ ਸਤਿਗੁਰੂ ਰਹਿਮਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।